ਤੁਹਾਡਾ?
ਮੇਰਾ ਨਾਮ ਜਸਵਿੰਦਰ ਕੌਰ ਸਰ।
ਕੀ ਪ੍ਰੋਬਲਮ ਆ ਰਹੀ ਹੈ?
ਸਾਨੂੰ ਬਹੁਤ ਪ੍ਰੋਬਲਮ ਹੈ ਇੱਥੇ। ਪਹਿਲੀ ਗੱਲ ਤਾਂ ਗਟਰ ਵਿੱਚ ਇੰਨਾ ਗੰਦਗੀ, ਡੇਢ ਮਹੀਨਾ ਸੜਕਾਂ ਬਲੌਕ, ਸਾਰਾ ਕੁਝ ਬੰਦ ਰਿਹਾ। ਇੰਨੀ ਬਦਬੂ ਆਉਂਦੀ ਸੀ ਕਿ ਬੱਚੇ ਵੀ ਬਿਮਾਰ ਹੋ ਗਏ। ਨਾ ਕੋਈ ਗਟਰ ਕੱਢਣ ਵਾਲਾ ਆਉਂਦਾ, ਨਾ ਸਫਾਈ ਵਾਲਾ ਆਉਂਦਾ ਆ। ਸਾਰੇ ਪੈਸੇ, ਜੇ ਕੋਈ ਆਉਂਦਾ ਆ ਤੇ ਉਹ ਵਿਚਾਰਾ 2-2 ਮਹੀਨੇ ਲਾਉਂਦਾ ਆਉਣ ਤੇ। ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈ, ਇਹਦਾ ਕੋਈ ਸੋਲੂਸ਼ਨ ਕੀਤਾ ਜਾਵੇ।
ਕਿਹੜਾ ਕਿਹੜਾ ਮਹੱਲਾ ਪੈਂਦਾ ਹੈ?
ਸਾਡਾ ਕੰਠ ਕਲੋਨੀ, ਭਾਰਗੋ।
ਕੰਠ ਕਲੋਨੀ। ਕੌਂਸਲਰ ਕਿਹੜਾ ਤੁਹਾਡਾ?
ਨਿਹੰਗ ਆ, ਰਕੇਸ਼।
ਰਕੇਸ਼ ਨਿਹੰਗ।
ਹਾਂਜੀ ਹਾਂਜੀ।
ਤੇ ਕੀ ਹੁਣ ਤੁਹਾਡਾ ਕੀ ਮੁੱਦਾ ਵਾ, ਕੀ ਕਰਨਾ ਚਾਹੁੰਦੇ ਹੋ?
ਅਸੀਂ ਇਹੀ ਚਾਹੁੰਦੇ ਹਾਂ ਵੀ ਸਾਨੂੰ ਸੀਵਰੇਜ ਦੀ ਸਫਾਈ ਕਰਨ ਕੋਈ ਆਵੇ 2-4 ਮਹੀਨੇ ਬਾਅਦ, ਝਾੜੂ ਵਾਲਾ ਆਵੇ, ਕੂੜੇ ਵਾਲਾ ਆਵੇ। ਕੂੜੇ ਵਾਲਾ ਵੀ ਹਫਤਾ ਹਫਤਾ, 2-2 ਹਫਤੇ ਨਹੀਂ ਆਉਂਦਾ।
ਨਾਮ ਆਪਣਾ?
ਸੰਤੋਸ਼ ਕੁਮਾਰ।
ਇਹ ਕੀ ਪ੍ਰੋਬਲਮ ਆ ਰਹੀ ਮਹੱਲੇ 'ਚ ਤੁਹਾਨੂੰ?
ਬਸ ਇਹੀ ਹੈ, ਸੀਵਰ ਹਰ ਵਕਤ ਸੀਵਰ ਬੰਦ ਰਹਿੰਦੇ ਆ, ਕੋਈ ਆਂਦਾ ਨਹੀਂ, ਕੋਈ ਜਾਂਦਾ ਨਹੀਂ, ਬਸ ਐਦਾਂ ਹੀ ਹਰ ਗੰਦਗੀ ਵਿੱਚ ਰਹਿੰਦੇ ਰੋਜ਼ ਹੀ। ਹਰ ਵਕਤ ਕਹਿੰਦੇ ਰਹਿੰਦੇ ਸੀਵਰ ਬੰਦ, ਸੀਵਰ, ਕੋਈ ਆਂਦਾ ਹੈ ਨਹੀਂ। ਜੇ ਇੱਕ ਬੰਦਾ ਗਲੀ ਵਿੱਚੋਂ ਕੋਈ ਖਲਾਉਂਦਾ, ਫੋਨ ਕਰਦੇ ਤੇ ਬਾਰ-ਬਾਰ ਫੋਨ ਕਰਦੇ, ਆਂਦਾ ਕੋਈ ਨਹੀਂ। ਤੇ ਕੌਂਸਲਰ ਨੂੰ ਵੀ ਕਹਿੰਦੇ, ਉਹ ਵੀ ਕੋਈ ਬੰਦਾ ਨਹੀਂ ਭੇਜਦਾ।
ਕੋਲ ਕੋਲ ਜਾਂਦੇ ਤੁਸੀਂ ਇਸ ਬਾਰੇ?
ਨਹੀਂ, ਬਾਰ-ਬਾਰ ਕਿੰਨੇ ਵਾਰੀ ਕਿਹਾ, ਨਹੀਂ ਕਹਿੰਦੇ, ਕੋਈ ਬੰਦਾ ਨਹੀਂ ਭੇਜਦਾ।
ਠੀਕ ਹੈ।
ਗਲੀ ਵਾਲਾ ਇੱਕ ਬੰਦਾ ਸਪੈਸ਼ਲ, ਉਹੀ ਆਪਣੇ ਸੀਵਰ ਗਟਰ ਜੋ ਵੀ ਆਵੇ, ਉਹੀ ਫੋਨ ਕਰਕੇ ਬੁਲਾਉਂਦੇ ਆ। ਮਹੀਨੇ ਬਾਅਦ ਆਉਣ, 15 ਦਿਨ ਬਾਅਦ। ਗੰਦਗੀ ਰੋਜ਼ ਗੰਦਗੀ ਹੁੰਦੀ ਹੈ ਰੋਜ਼ ਹੀ।
ਤੁਹਾਡਾ?
ਨਮਸਕਾਰ ਸਰ, ਮੈਂ ਨੀਰੂ ਬਾਲਾ, ਐਂਟੀ ਕਰਪਸ਼ਨ ਐਂਟੀ ਕ੍ਰਾਈਮ ਦੀ ਨੈਸ਼ਨਲ ਜਨਰਲ ਸੈਕਟਰੀ। ਸਰ, ਸਾਡੇ ਭਾਰਗੋ ਕੈਂਪ ਕੰਠ ਕਲੋਨੀ, ਵਾਰਡ ਨੰਬਰ 35, ਇੱਥੇ ਜੋ ਆਂਦੇ ਟਾਈਮ ਤੀਕਰ ਇੱਥੇ ਜਦੋਂ ਵੀ ਦੇਖ ਲਓ, ਇੱਥੇ ਸੀਵਰਸ ਦੀ ਪ੍ਰੋਬਲਮ ਹੁੰਦੀ ਆ। ਔਰ ਜਿੰਨੇ ਵੀ ਸਮੂਹ ਸਾਡੇ ਮਹੱਲੇ ਦੇ ਨਗਰ ਵਾਸੀ ਹੈਗੇ ਆ, ਔਰ ਉਹਨਾਂ ਨੂੰ ਜਦੋਂ ਵੀ ਦੇਖ ਲਓ, ਉਹਨਾਂ ਨੂੰ ਇਹੀ ਸਮੱਸਿਆ ਹੁੰਦੀ ਹੈ ਕਿ ਸਾਡੇ ਸੀਵਰ ਰੁਕਦੇ ਆ, ਸਾਡੀਆਂ ਪਾਈਪਾਂ ਹੈ ਨਹੀਂ ਆ। ਔਰ ਇੱਥੇ ਨਾ ਹੀ ਕੋਈ ਕਾਉਂਸਲਰ ਵੜਦਾ ਜਦੋਂ ਕੋਈ ਪ੍ਰੋਬਲਮ ਹੁੰਦੀ ਆ, ਨਾ ਹੀ ਕੋਈ ਜੇਈ ਵੜਦਾ ਆ, ਨਾ ਹੀ ਇੱਥੇ ਕੋਈ ਸਫਾਈ ਕਰਮਚਾਰੀ ਆ, ਨਾ ਹੀ ਕੋਈ ਆਪਣਾ ਕੂੜਾ ਚੱਕਣ ਵਾਲਾ ਬੰਦਾ ਆਂਦਾ ਆ। ਜੇ ਅਦਰਵਾਈਜ਼ ਕੋਈ ਕੂੜਾ ਚੱਕਣ ਵਾਲਾ ਹੈਗਾ ਵੀ ਆ, ਉਹ ਅਸੀਂ ਆਪਣਾ ਪਰਸਨਲੀ ਲਾਇਆ ਹੋਇਆ ਵਾ, ਪ੍ਰਾਈਵੇਟ ਇਹ ਅਸੀਂ ਉਹਨੂੰ ਪੈਸੇ ਦਿੰਨੇ ਆ ਤੇ ਉਹ ਕੂੜਾ ਚੱਕ ਕੇ ਲੈ ਜਾਂਦਾ ਆ।
ਤੇ ਵਾਰਡ ਨੰਬਰ ਕਿਹੜੀ ਪੈਂਦੀ ਤੁਹਾਡੀ?
ਵਾਰਡ ਨੰਬਰ ਹੈਗੀ ਸਾਡੀ 35।
35।
ਹਾਂਜੀ।
ਤੇ ਕੌਂਸਲਰ ਕੌਣ ਹੈ?
ਕੌਂਸਲਰ ਰਕੇਸ਼ ਕੁਮਾਰ ਨਿਹੰਗ ਵਾ ਹੈਗਾ।
ਅੱਛਾ।
ਜਿਹੜਾ ਕਿ ਐਕਸ ਹੋ ਚੁੱਕਿਆ ਆ ਕੌਂਸਲਰ ਇੱਥੇ।
ਅੱਛਾ।
ਤੇ ਜੇ ਅਦਰਵਾਈਜ਼ ਉਹਨਾਂ ਨੂੰ ਸਾਡੇ ਮਹੱਲੇ ਵਾਲੇ ਜਾਂਦੇ ਆ ਕਿ ਆਹ ਸਾਡੀ ਪ੍ਰੋਬਲਮ ਆ ਤੇ ਸਾਨੂੰ ਸੋਲੂਸ਼ਨ ਦਿਓ, ਸਾਨੂੰ ਬੰਦੇ ਦਿਓ, ਤਾਂ ਉਹ ਕਹਿ ਦਿੰਦੇ ਜੀ ਮੈਂ ਨਹੀਂ ਕੁਝ ਕਰਨਾ ਹੈਗਾ। ਤੇ ਜੇ ਜੇਈ ਕੋਲ ਜਾਂਦੇ ਆ ਤੇ ਉਹ ਕਹਿ ਦਿੰਦਾ ਆ, ਜੇ ਬੰਦਿਆਂ ਨੂੰ ਫੋਨ ਕਰੀਏ ਤਾਂ ਜੇਈ ਕਹਿ ਦਿੰਦਾ ਜੀ ਗੱਡੀ ਤੇ ਲੱਗੇ ਹੋਏ ਬੰਦੇ ਸਾਡੇ। ਤੇ ਜੇ ਬੰਦੇ ਆਉਂਦੇ ਹੀ ਆ ਤਾਂ ਅਗਲੇ ਨੂੰ ਚਲੋ ਜੀ ਗਰਮੀ ਹੈਗੀ ਆ, ਚਾਹ ਪਾਣੀ ਪਿਲਾਉਣਾ ਤਾਂ ਸਾਡਾ ਫਰਜ਼ ਵਾ, ਚਾਹ ਪਾਣੀ। ਤੇ ਫੇਰ ਉਲਟਾ ਐਲੀਗੇਸ਼ਨ ਲਾ ਦਿੰਦੇ ਆ ਕਿ ਹਾਂਜੀ ਵੀ ਅਸੀਂ ਪੈਸੇ ਦਿੱਤੇ ਆ ਜਾਂ ਅਸੀਂ ਇਹਨਾਂ ਨੂੰ ਪੈਸੇ ਦੇ ਕੇ ਕਢਾਉਂਦੇ ਆ ਜਾਂ ਇਦਾਂ ਕਰਦੇ ਆ। ਇੰਨੇ ਮੇਰੇ ਮਹੱਲੇ ਵਾਲੇ ਹੈਗੇ ਆ, ਇਹ ਕਹਿ ਸਕਦੇ ਆ ਵੀ ਅਸੀਂ ਹਾਂ ਵੀ ਅਸੀਂ ਕਿਸੇ ਨੂੰ ਦਿੰਨੇ ਹਾਂ, ਚਲੋ ਚਾਹ ਪਾਣੀ ਪਿਲਾਣਾ ਵੀ ਜਾਂ ਤਾਂ ਤੁਸੀਂ ਕਹਿ ਦਿਓ ਵੀ ਆਪਾਂ ਕੀ ਦਿੰਨੇ ਆ ਹੈਗੇ।
ਕੁਛ ਨਹੀਂ ਦੇ ਰਹੇ ਅਸੀਂ, ਕੋਈ ਨਹੀਂ ਦੇ ਰਹੇ, ਮਿਹਨਤ ਕਰਦੇ ਆ।
ਅਗਲੇ ਮਿਹਨਤ ਕਰਦੇ ਆ ਉਹ। ਅਸੀਂ ਜਦੋਂ ਫੋਨ ਕਰਦੇ ਉਹ ਫੇਰ ਵੀ ਵਿਚਾਰੇ ਆ ਜਾਂਦੇ ਆ, ਐਕਸਟਰਾ ਟਾਈਮ ਕੱਢ ਕੇ ਉਹ ਸਾਡੇ ਕੋਲ ਆ ਕੇ ਉਹ ਸਾਡਾ ਕੰਮ ਕਰਕੇ ਜਾਂਦੇ।
ਨਹੀਂ, ਹੁਣ ਮੇਨ ਕੀ ਪ੍ਰੋਬਲਮ ਆ ਤੁਹਾਡੀ ਪਾਈਪਾਂ ਦੀ?
ਮੇਨ ਪ੍ਰੋਬਲਮ ਸਾਡੀ ਇਹ ਹੈ ਕਿ ਅਸੀਂ ਜੇ ਹੁਣ ਕੰਮ ਕਰਵਾ ਲਿਆ ਆ, ਸਾਨੂੰ ਬੰਦੇ ਦਿੱਤੇ ਜਾਣ, ਸਾਨੂੰ ਸਫਾਈ ਸਾਡੀ ਹੋਵੇ, ਠੀਕ ਆ। ਤੇ ਜੇ ਨਹੀਂ ਹੋਊਗੀ ਤਾਂ ਫੇਰ ਅਸੀਂ ਪੈਸੇ ਦੇ ਕੇ ਵੀ ਕੰਮ ਕਰਵਾਉਣਾ ਆ। ਹਾਂ, ਫੇਰ ਅਸੀਂ ਪੈਸੇ ਦੇ, ਕਿਉਂਕਿ ਅਸੀਂ ਆਪਣੇ ਅੰਦਰ ਚ ਪਾਣੀ ਤਾਂ ਵਾੜਨਾ, ਫੇਰ ਅਸੀਂ ਕੰਮ ਕਰਵਾਉਣਾ।
ਇਹ ਮੁੱਦਾ ਕਿ ਤੁਸੀਂ ਗਏ ਕੌਂਸਲਰ ਕੋ ਜਾਂ ਕਿਸੇ ਕੋ ਗਏ ਤੁਸੀਂ?
ਸਾਡੇ ਸਾਰੇ ਜਿੰਨੇ ਨਗਰ ਵਾਸੀ ਮੇਰੇ ਮਹੱਲੇ ਦੇ ਆਂਢ ਗੁਆਂਢ ਹੈਗੇ ਆ, ਉਹ ਸਾਰੇ ਗਏ ਆ। ਜਦੋਂ ਜਾਂਦੇ ਆ ਤੇ ਉਹ ਕਹਿ ਦਿੰਦੇ ਜੀ ਅਸੀਂ ਫੋਨ ਕੀਤੇ, ਬੰਦੇ ਆਉਂਦੇ ਆ, ਮੁੜ ਕੇ ਆਉਂਦੇ ਨਹੀਂ। ਇੱਥੇ ਡੇਢ ਮਹੀਨਾ ਇੱਥੇ ਤਲਾਬ ਹੁੰਦਾ ਰਿਹਾ। ਉਹ ਵੀਡੀਓਜ਼ ਪਈਆਂ ਆ, ਸਾਰਾ ਕੁਝ ਪਿਆ ਆ। ਆ ਹੁਣ ਪਰਸੋਂ ਮਹੱਲੇ ਦੇ ਵਿੱਚ ਪੁੱਛ ਲਓ ਕਿੰਨੇ ਫੋਨ ਕਰਕੇ ਬੰਦੇ ਸੱਦੇ ਆ। ਮੈਂ ਫੋਨ ਕੀਤਾ, ਮੈਂ ਹੀ ਬੰਦੇ ਸੱਦੇ, ਮੈਂ ਹੀ ਸੀਵਰ ਕਢਵਾਏ।
ਤੁਹਾਡਾ ਹੁਣ ਕੀ ਕਹਿਣਾ ਵਾ?
ਸਾਡਾ ਇਹੀ ਕਹਿਣਾ ਹੈ ਜੀ, ਸਾਨੂੰ ਸਫਾਈ ਵਾਲੇ ਦਿੱਤਾ ਜਾਵੇ ਮਹੱਲੇ ਦੇ ਵਿੱਚ ਔਰ ਸਾਨੂੰ ਕੂੜੇ ਵਾਲਾ ਕਾਰਪੋਰੇਸ਼ਨ ਵਾਲਾ ਦਿੱਤਾ ਜਾਵੇ ਔਰ ਸਾਡੇ ਜਿਹੜੇ ਕੂੜੇ ਸੀਵਰਾਂ ਦੀਆਂ ਸਮੱਸਿਆ ਹੈਗੀਆਂ ਆ, ਇਹਨਾਂ ਦਾ ਹੱਲ ਕੀਤਾ ਜਾਵੇ। Thank you.